ਤੇ ਕਿਸਾਨੀ ਤਿਰੰਗੇ ਦੇ ਵਿੱਚ ਲਿਪਟੀ ਮ੍ਰਿਤਕ ਦੇਹ ਸ਼ੁਭਕਰਨ ਦੀ ਖਨੌਰੀ ਬਾਰਡਰ ਪਹੁੰਚੀ ਹੈ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਪਟਿਆਲਾ ਦੇ ਹਸਪਤਾਲ ਤੋਂ ਜਿਹੜੀ ਹੈ ਡੈੱਡ ਬੋਡੀ ਲਿਆਂਦੀ ਗਈ, ਖਨੌਰੀ ਬਾਰਡਰ ਬੋਡੀ ਲਿਆਂਦੀ ਗਈ ਹੈ। ਹਾਲਾਂਕਿ ਕਿਸਾਨ ਆਗੂਆਂ ਦੇ ਵੱਲੋਂ ਦੱਸਿਆ ਗਿਆ ਸੀ ਕਿ ਸ਼ੁਭਕਰਨ ਜੋ ਨੌਜਵਾਨ ਛੋਟੀ ਉਮਰੇ ਹੀ ਸ਼ਹੀਦ ਹੋ ਗਿਆ, 21 ਸਾਲ ਦੀ ਉਮਰ ਸੀ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਦੇ ਵਿੱਚ ਡਟਿਆ ਹੋਇਆ ਸੀ ਤੇ ਖਨੌਰੀ ਬਾਰਡਰ ਤੇ ਆਪਣੇ ਆਖਰੀ ਸਾਹ ਛੱਡੇ ਸੀ ਤੇ ਅੱਜ ਖਨੌਰੀ ਬਾਰਡਰ ਸ਼ੁਭਕਰਨ ਦੀ ਮ੍ਰਿਤਕ ਦੇਹ ਲਿਆਂਦੀ ਗਈ। ਖਨੌਰੀ ਬਾਰਡਰ ਤੇ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ 9 ਦਿਨ ਬੀਤ ਜਾਣ ਮਗਰੋਂ ਅੱਜ ਦੇਰ ਰਾਤ ਜਿਹੜਾ ਪੋਸਟਮਾਰਟਮ ਹੁੰਦਾ ਹੈ ਤੇ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਦੇ ਪੁੱਤ ਦੇ ਜਿਹੜੇ ਅੰਤਿਮ ਦਰਸ਼ਨ ਕਰਨ ਦੇ ਲਈ ਖਨੌਰੀ ਬਾਰਡਰ ਤੋਂ ਪਿੰਡ ਮ੍ਰਿਤਕ ਦੇਹ ਲਿਆਂਦੀ ਜਾਵੇ ਤੇ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਤੇ ਲਿਆਂਦਾ ਗਿਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਗੂ ਨਜ਼ਰ ਆਉਂਦੇ ਨੇ। ਅੱਖਾਂ ਹਰ ਇੱਕ ਦੀਆਂ ਨਮ ਸੀ, ਕਿਉਂਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਉਸ ਪਰਿਵਾਰ ਨੂੰ ਪਿਆ ਜਿਨ੍ਹਾਂ ਦਾ ਲਾਡਲਾ ਪੁੱਤ ਸੀ, ਦੋ ਭੈਣਾਂ ਦਾ ਭਰਾ ਸੀ। ਹਜੇ ਬਹੁਤ ਸਾਰੇ ਸੁਪਨੇ ਜਿਹੜੇ ਆ ਸੰਜੋਏ ਸੀ ਸ਼ੁਭਕਰਨ ਨੇ ਕਿ ਵੱਡਾ ਹੋ ਕੇ ਆਪਣੀਆਂ ਭੈਣਾਂ ਦਾ ਸਹਾਰਾ ਬਣੇਗਾ, ਪਰ ਛੋਟੀ ਉਮਰੇ ਹੀ ਆਪਣੀਆਂ ਭੈਣਾਂ ਤੋਂ ਵਿਛੜ ਜਾਂਦਾ ਹੈ ਸ਼ੁਭਕਰਨ, ਜਿਸ ਦੀ ਮੌਤ ਦਾ ਹਰ ਇੱਕ ਨੂੰ ਸਦਮਾ ਲੱਗਾ ਹੈ। ਕਿਸਾਨ ਆਗੂਆਂ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਸੀ ਕਿ ਸ਼ੁਭਕਰਨ ਦੀ ਮੌਤ ਦਾ ਇਨਸਾਫ ਦਿਵਾਇਆ ਜਾਵੇ। ਹਾਲਾਂਕਿ FIR ਵੀ ਇਸ ਮਾਮਲੇ ਦੇ ਵਿੱਚ ਦਰਜ ਹੁੰਦੀ ਆ। ਪੋਸਟਮਾਰਟਮ ਤੋਂ ਬਾਅਦ FIR ਦਰਜ ਕੀਤੀ ਗਈ ਤੇ ਉਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਪੋਸਟਮਾਰਟਮ ਤੋਂ ਬਾਅਦ ਸ਼ੁਭਕਰਨ ਦੀ ਮ੍ਰਿਤਕ ਦੇਹ ਖਨੌਰੀ ਬਾਰਡਰ ਲਿਜਾਈ ਜਾਵੇਗੀ ਤੇ ਹੁਣ ਖਨੌਰੀ ਬਾਰਡਰ ਮ੍ਰਿਤਕ ਦੇਹ ਸ਼ੁਭਕਰਨ ਦੀ ਲਿਜਾਈ ਗਈ। ਸੋ ਫੁੱਲਾਂ ਦੇ ਨਾਲ ਸਜੀ ਗੱਡੀ ਦੇ ਵਿੱਚ ਸ਼ੁਭਕਰਨ ਦੀ ਮ੍ਰਿਤਕ ਦੇਹ ਰੱਖੀ ਹੋਈ ਹੈ, ਕਿਸਾਨੀ ਝੰਡੇ ਦੇ ਨਾਲ ਲਿਪਟੀ ਹੋਈ ਹੈ, ਜਿਸ ਨੂੰ ਦੇਖ ਕੇ ਹਰ ਇੱਕ ਦੀਆਂ ਅੱਖਾਂ ਨਮ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਮਹਿਜ ਅਜੇ 21 ਸਾਲ ਦੇ ਕਰੀਬ ਸ਼ੁਭਕਰਨ ਦੀ ਉਮਰ ਸੀ, ਜੋ ਲਗਾਤਾਰ ਕਿਸਾਨਾਂ ਦੇ ਧਰਨੇ ਪ੍ਰਦਰਸ਼ਨ ਦੇ ਵਿੱਚ ਡਟਿਆ ਹੋਇਆ ਸੀ। ਆਪਣੀਆਂ ਮੰਗਾਂ ਨੂੰ ਲੈ ਕੇ ਉਸਦੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਤੇ ਘਰਦਿਆਂ ਨੂੰ ਕਹਿ ਕੇ ਗਿਆ ਸੀ ਕਿ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਘਰ ਪਰਤੇਗਾ, ਪਰ ਹਮੇਸ਼ਾ ਦੇ ਲਈ ਪਹਿਲਾਂ ਹੀ ਸ਼ੁਭਕਰਨ ਆਪਣੀਆਂ ਮਾਪਿਆਂ ਦੀਆਂ ਅੱਖਾਂ ਤੋਂ ਹਮੇਸ਼ਾ ਦੇ ਲਈ ਦੂਰ ਹੋ ਗਿਆ। ਸੋ ਦੱਸ ਦਈਏ ਕਿ ਰਜਿੰਦਰਾ ਹਸਪਤਾਲ ਤੋਂ ਸਵੇਰੇ ਹੀ 9:30 ਵਜੇ ਦੇ ਕਰੀਬ ਡੈੱਡ ਬੋਡੀ ਨੂੰ ਖਨੌਰੀ ਬਾਰਡਰ ਤੇ ਲਿਜਾਇਆ ਜਾ ਰਿਹਾ ਸੀ ਤੇ ਹੁਣ ਮ੍ਰਿਤਕ ਦੇਹ ਸ਼ੁਭਕਰਨ ਦੀ ਖਨੌਰੀ ਬਾਰਡਰ ਪਹੁੰਚ ਚੁੱਕੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਸ਼ੁਭਕਰਨ ਦੇ ਜੱਦੀ ਪਿੰਡ ਹੀ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਬਠਿੰਡਾ ਦੇ ਪਿੰਡ ਬੱਲੋ ਦੇ ਵਿੱਚ 3 ਵਜੇ ਦੇ ਕਰੀਬ ਸ਼ੁਭਕਰਨ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਕਿਸਾਨ ਆਗੂਆਂ ਦੇ ਵੱਲੋਂ ਅਪੀਲ ਕੀਤੀ ਸੀ ਕਿਸਾਨਾਂ ਨੂੰ ਤੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਸ਼ੁਭਕਰਨ ਦੇ ਪਿੰਡ ਪਹੁੰਚਿਆ ਜਾਵੇ ਤਾਂ ਜੋ ਅਦਬ ਸਨਮਾਨ ਦੇ ਨਾਲ ਸ਼ੁਭਕਰਨ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੋ ਤਸਵੀਰਾਂ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ। ਫੁੱਲਾਂ ਦੇ ਨਾਲ ਸਜੀ ਗੱਡੀ ਦੇ ਵਿੱਚ ਮ੍ਰਿਤਕ ਦੇਹ ਸ਼ੁਭਕਰਨ ਦੀ ਰੱਖੀ ਹੋਈ ਹੈ। ਕਿਸਾਨ ਆਗੂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਕਿਸਾਨਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ। ਹਰ ਇੱਕ ਦੀ ਅੱਖ ਇਸ ਵਕਤ ਨਮ ਨਜ਼ਰ ਆ ਰਹੀ ਹੈ। ਸ਼ਹੀਦ ਸ਼ੁਭਕਰਨ ਨੂੰ ਹਰ ਕੋਈ ਯਾਦ ਕਰ ਰਿਹਾ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਕਿਹਾ ਗਿਆ ਸੀ, ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਸ਼ੁਭਕਰਨ ਦੇ ਪਰਿਵਾਰ ਦੀ ਹਰ ਮਦਦ ਕੀਤੀ ਜਾਵੇਗੀ, ਹਰ ਔਖੀ ਘੜੀ ਦੇ ਵਿੱਚ ਸ਼ੁਭਕਰਨ ਦੇ ਪਰਿਵਾਰ ਦਾ ਸਾਥ ਦਿੱਤਾ ਜਾਵੇਗਾ। ਪੰਜਾਬ ਸਰਕਾਰ ਦੇ ਵੱਲੋਂ ਵੀ ਪਰਿਵਾਰ ਨੂੰ 1 ਕਰੋੜ ਦਾ ਮੁਆਵਜ਼ਾ ਦੇਣ ਦੀ ਜਿਹੜੀ ਗੱਲ ਆਖੀ ਗਈ ਤੇ ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਵੀ ਅੱਜ ਕਿਹਾ ਗਿਆ ਕਿ ਪਰਿਵਾਰ ਦੀ ਇੱਛਾ ਦੇ ਅਨੁਸਾਰ ਸ਼ੁਭਕਰਨ ਦੀ ਭੈਣ ਨੂੰ ਕਾਂਸਟੇਬਲ ਦੀ ਨੌਕਰੀ ਦਿੱਤੀ ਜਾਵੇਗੀ। ਤੇ ਅੱਜ ਪੋਸਟਮਾਰਟਮ ਦੇਰ ਰਾਤ ਹੁੰਦਾ ਹੈ ਤੇ ਅੱਜ ਖਨੌਰੀ ਬਾਰਡਰ ਸ਼ੁਭਕਰਨ ਦੀ ਮ੍ਰਿਤਕ ਦੇਹ ਪਹੁੰਚੀ ਹੈ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਕਿਸਾਨ ਵੱਡੀ ਗਿਣਤੀ ਦੇ ਵਿੱਚ ਮੌਕੇ ਤੇ ਮੌਜੂਦ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਹੈ। ਪਰਿਵਾਰ ਸਣੇ ਇਹਨਾਂ ਕਿਸਾਨਾਂ ਦੀਆਂ ਅੱਖਾਂ ਨਮ ਹੈ। ਖਨੌਰੀ ਬਾਰਡਰ ਤੇ ਆਖਰੀ ਸਾਹ ਸ਼ੁਭਕਰਨ ਨੇ ਲਏ ਸੀ ਤੇ ਖਨੌਰੀ ਬਾਰਡਰ ਹੀ ਉਸਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਠਿੰਡਾ ਦੇ ਪਿੰਡ ਬੱਲੋ ਦੇ ਵਿੱਚ। ਹਾਲਾਂਕਿ 3 ਵਜੇ ਦੇ ਕਰੀਬ ਅੰਤਿਮ ਸੰਸਕਾਰ ਕੀਤਾ ਜਾਵੇਗਾ ਸ਼ੁਭਕਰਨ ਦਾ। ਸੋ ਇਸ ਵਕਤ ਗਮਗੀਨ ਮਾਹੌਲ ਹੈ। ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਸੀ, ਜਿੱਥੇ ਸ਼ੁਭਕਰਨ ਨੇ ਆਖਰੀ ਸਾਹ ਛੱਡੇ ਸੀ, ਰੱਬ ਨੂੰ ਪਿਆਰਾ ਹੋਇਆ ਸੀ, ਉੱਥੇ ਹੀ ਉਸਦੀ ਮ੍ਰਿਤਕ ਦੇਹ ਲਿਆਂਦੀ ਜਾਵੇਗੀ ਤੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਸਿੱਧਾ ਖਨੌਰੀ ਬਾਰਡਰ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ। ਫੁੱਲਾਂ ਦੇ ਨਾਲ ਸਜੀ ਗੱਡੀ ਹੈ, ਕਿਸਾਨੀ ਤਿਰੰਗੇ ਦੇ ਵਿੱਚ ਲਿਪਟੀ ਹੈ ਮ੍ਰਿਤਕ ਦੇਹ ਇਸ ਸ਼ੁਭਕਰਨ ਦੀ। 21 ਸਾਲ ਮਹਿਜ ਅਜੇ ਉਮਰ ਸੀ। ਬਹੁਤ ਸਾਰੇ ਸੁਪਨੇ ਸੀ ਸ਼ੁਭਕਰਨ ਦੇ ਮਨ ਦੇ ਵਿੱਚ ਕਿ ਪਰਿਵਾਰ ਦਾ ਸਹਾਰਾ ਬਣੇਗਾ, ਭੈਣਾਂ ਦਾ ਪਾਲਣ ਪੋਸ਼ਣ ਕਰੇਗਾ, ਪਰ ਪਹਿਲਾਂ ਹੀ ਸੁਪਨੇ ਪੂਰੇ ਕਰਨ ਤੋਂ ਪਹਿਲਾਂ ਹੀ ਹਮੇਸ਼ਾ ਦੇ ਲਈ ਮੌਤ ਦੀ ਆਗੋਸ਼ ਦੇ ਵਿੱਚ ਸਮਾ ਜਾਂਦਾ ਹੈ ਸ਼ੁਭਕਰਨ। ਹਾਲਾਂਕਿ ਭੈਣ ਨੂੰ ਕਾਂਸਟੇਬਲ ਦੀ ਨੌਕਰੀ ਦੇਣ ਦਾ ਐਲਾਨ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਤੇ ਉੱਥੇ ਹੀ ਪਰਿਵਾਰ ਨੂੰ 1 ਕਰੋੜ ਦਾ ਮੁਆਵਜ਼ਾ ਦੇਣ ਦੀ ਵੀ ਗੱਲ ਆਖੀ ਗਈ। ਕਿਹਾ ਜਾ ਰਿਹਾ ਕਿ ਲੱਖਾਂ ਦਾ ਕਰਜ਼ ਸੀ ਸ਼ੁਭਕਰਨ ਤੇ, ਤੇ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਡਟਿਆ ਹੋਇਆ ਸੀ ਕਿਸਾਨ ਸਾਥੀਆਂ ਦੇ ਨਾਲ, ਪਰ ਹਮੇਸ਼ਾ ਦੇ ਲਈ ਆਪਣੀ ਹੱਕੀ ਮੰਗਾਂ ਦੇ ਲਈ ਲੜਦਾ ਲੜਦਾ ਮੌਤ ਦੀ ਆਗੋਸ਼ ਦੇ ਵਿੱਚ ਸਮਾ ਗਿਆ ਤੇ ਹੁਣ ਖਨੌਰੀ ਬਾਰਡਰ ਮ੍ਰਿਤਕ ਦੇਹ ਪਹੁੰਚੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਝੰਡੇ ਕਿਸਾਨਾਂ ਦੇ ਹੱਥ ਦੇ ਵਿੱਚ ਫੜੇ ਹੋਏ ਨੇ ਤੇ ਉੱਥੇ ਹੀ ਫੁੱਲਾਂ ਦੀ ਸਜੀ ਗੱਡੀ ਦੇ ਵਿੱਚ ਮ੍ਰਿਤਕ ਦੇਹ ਹੈ ਸ਼ੁਭਕਰਨ ਦੀ, ਜਿਸ ਨੂੰ ਦੇਖ ਕੇ ਹਰ ਇੱਕ ਦੀ ਅੱਖ ਇਸ ਵਕਤ ਨਮ ਨਜ਼ਰ ਆ ਰਹੀ ਹੈ। ਭਾਵੁਕ ਹੋ ਰਹੇ ਨੇ ਕਿਉਂਕਿ ਬਹੁਤ ਘੱਟ ਅਜੇ ਉਮਰ ਸੀ, 21 ਸਾਲ ਦੇ ਕਰੀਬ ਸੀ, ਜੋ ਆਪਣੀਆਂ ਮੰਗਾਂ ਨੂੰ ਲੜਦਾ ਲੜਦਾ ਸ਼ਹੀਦ ਹੋ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕੀ ਮਾਹੌਲ ਜਿਹੜਾ ਮੌਕੇ ਤੇ ਗਮਗੀਨ ਬਣਿਆ ਹੋਇਆ ਹੈ।